ਇਸ ਵੇਲੇ ਦੀ ਵੱਡੀ ਖਬਰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਚੰਨੋ ਦੇ ਸਰਕਾਰੀ ਸਕੂਲ ਦੇ ਵਿੱਚ ਹੁਣ ਨਵਾਂ ਵਿਵਾਦ ਖੜਾ ਹੋਇਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਅਧਿਆਪਕ ਦੇ ਉੱਤੇ ਕੁੱਟਮਾਰ ਦੇ ਇਲਜ਼ਾਮ ਜਿਹੜਾ ਨੇ ਉਹ ਲੱਗੇ ਨੇ। ਤਾਂ ਪੀੜਤ ਬੱਚੇ ਦੇ ਪਿਤਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਬੱਚੇ ਦੇ ਵੱਲੋਂ ਪੰਜ ਚੋਂ ਚਾਰ ਸਵਾਲਾਂ ਦੇ ਸਹੀ ਜਵਾਬ ਦਿੱਤੇ ਗਏ, ਪਰ ਇੱਕ ਸਵਾਲ ਦੇ ਵਿੱਚ ਜਾ ਕੇ ਉਹ ਅੜ ਗਿਆ, ਜਿਸ ਤੋਂ ਬਾਅਦ ਅਧਿਆਪਕ ਜਿਹੜਾ ਤੈਸ਼ ਦੇ ਵਿੱਚ ਆ ਗਿਆ ਤੇ ਉਸ ਤੋਂ ਬਾਅਦ ਡੰਡੇ ਦੇ ਨਾਲ ਇੱਕ ਤੋਂ ਬਾਅਦ ਇੱਕ ਅੰਨ੍ਹੇਵਾਹ ਸੱਟਾਂ ਜਿਹੜੀਆਂ ਨੇ ਉਹ ਬੱਚੇ ਦੇ ਮਾਰੀਆਂ ਗਈਆਂ, ਜਿਸ ਤੋਂ ਬਾਅਦ ਹੁਣ ਬੱਚੇ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਇਸ ਦੇ ਨਾਲ ਹੀ ਪੀੜਤ ਪਰਿਵਾਰ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਅਧਿਆਪਕ ਦੇ ਵੱਲੋਂ ਹੁਣ ਧਮਕੀਆਂ ਜਿਹੜੀਆਂ ਨੇ ਉਹ ਪਰਿਵਾਰ ਨੂੰ ਦਵਾਈਆਂ ਜਾ ਰਹੀਆਂ ਨੇ ਕਿ ਤੁਸੀਂ ਜਿੱਥੇ ਮਰਜ਼ੀ ਚਲ ਜਾਓ, ਪਰ ਇਸ ਦਾ ਕੋਈ ਹੱਲ ਨਹੀਂ ਹੋਏਗਾ। ਤੇ ਉਧਰ ਜਦੋਂ ਇਸ ਪੂਰੇ ਮੁੱਦੇ ਦੇ ਉੱਤੇ ਅਧਿਆਪਕ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਅਧਿਆਪਕ ਨੇ ਆਪਣੇ ਉੱਤੇ ਲੱਗ ਰਹੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ, ਜਿਸ ਤੋਂ ਬਾਅਦ ਹੁਣ ਇਹ ਮਾਮਲਾ ਪੂਰਾ ਤੂਲ ਫੜਦਾ ਜਾ ਰਿਹਾ ਹੈ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪੀੜਤ ਪਰਿਵਾਰ ਦੇ ਅ, ਮੈਂਬਰ ਕੀ ਕੁਝ ਕਹਿ ਰਹੇ ਨੇ ਤੇ ਇਸ ਤੋਂ ਇਲਾਵਾ ਅਧਿਆਪਕ ਕੀ ਕੁਝ ਕਹਿ ਰਹੇ ਨੇ, ਸੁਣ ਲੈਂਦੇ ਹਾਂ।
ਸਾਡਾ ਬੱਚਾ ਸਰਕਾਰੀ ਮਿਡਲ ਸਕੂਲ ਚਣੋ ਦੇ ਵਿੱਚ ਪੜ੍ਹਦਾ, ਜਿਸ ਨੂੰ ਕਿ ਮਾਸਟਰ ਨੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ। ਬਹੁਤ ਜ਼ਿਆਦਾ ਇਹਦੇ ਸੱਟਾਂ ਆਈਆਂ ਨੇ, ਇਹ ਹਸਪਤਾਲ ਦਾਖਲ ਹੈ ਤੇ ਇਲਾਜ ਲਈ। ਤੇ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਜਲਦ ਤੋਂ ਜਲਦ ਮਾਸਟਰ ਦੇ ਖਿਲਾਫ ਕਾਰਵਾਈ ਕਰੇ।
ਕੀ ਕਾਰਨ ਕੀ ਰਿਹਾ ਕੁੱਟਣ ਦਾ, ਪਤਾ ਲੱਗਾ ਕੁਛ?
ਅ, ਸਰ ਬ- ਬੱਚੇ ਨੂੰ ਪੁੱਛਿਆ ਗਿਆ ਕਿ ਉਹ ਪੰਜ ਕੁਐਸਚਨ ਸੀਗੇ ਪੁੱਛੇ ਮਾਸਟਰ ਜੀ ਨੇ, ਤਾਂ ਇਹਨਾਂ ਨੇ ਬੱਚੇ ਨੇ ਦੱਸਿਆ ਕਿ ਚਾਰ ਮੇਰੇ ਯਾਦ ਨੇ, ਇੱਕ ਮੈਨੂੰ ਨਹੀਂ ਆਉਂਦਾ ਹੈਗਾ। ਤਾਂ ਬੱਚੇ ਨੇ ਚਾਰ ਕੁਐਸਚਨ ਉਹਨੂੰ ਸੁਣਾ ਵੀ ਦਿੱਤੇ ਹੈਗੇ ਤੇ ਉਸ ਤੋਂ ਬਾਅਦ ਮਾਸਟਰ ਕਹਿੰਦਾ ਵੀ ਪੰਜਵਾਂ ਵੀ ਸੁਣਾਓ। ਇਹ ਕਹਿੰਦਾ ਵੀ ਪੰਜਵਾਂ ਮੈਨੂੰ ਆਉਂਦਾ ਨਹੀਂ, ਤਾਂ ਉਸ ਨੇ ਮਾਸਟਰ ਨੇ ਡੰਡੇ ਨਾਲ ਬਹੁਤ ਬੁਰੀ ਤਰ੍ਹਾਂ ਕੁੱਟਿਆ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਦਵਾਇਆ ਜਾਵੇ ਜੀ ਇਸ ਗੱਲ ਦਾ। ਵੱਲੋਂ ਵੀ ਸਾਨੂੰ ਧਮਕੀਆਂ ਦਿੱਤੀਆਂ ਗਈਆਂ ਫੋਨ ਤੇ ਵੀ, ਕਹਿੰਦੇ ਵੀ ਜਿਹੜਾ ਕੁਛ ਤੁਸੀਂ ਕਰਨਾ ਕਰ ਲਓ, ਚਾਹੇ ਥਾਣੇ ਜਾਣਾ ਥਾਣੇ ਵਗ ਜਾਓ, ਐਮਐਲਏ ਕੋਲ ਜਾਣਾ ਐਮਐਲਏ ਕੋਲ ਵਗ ਜਾਓ। ਉਸ ਤੋਂ ਬਾਅਦ ਉਹਨਾਂ ਦੇ ਰਿਸ਼ਤੇਦਾਰੀ ਪੈਂਦੀ ਆ ਸਾਡੇ ਪਿੰਡ ਚੋਂ ਹੀ, ਉਹਨਾਂ ਰਿਸ਼ਤੇਦਾਰਾਂ ਨੇ ਵੀ ਆ ਕੇ ਘਰੇ ਧਮਕੀਆਂ ਦਿੱਤੀਆਂ ਵੀ ਅਸੀਂ ਪਹਿਲਾਂ ਵੀ ਇਹ ਕੰਮ ਹੋਇਆ, ਮਾਸਟਰ ਨੇ ਬੱਚੇ ਕੁੱਟਿਆ, ਉਹਨਾਂ ਤੋਂ ਕੁਛ ਨਹੀਂ ਹੋਇਆ, ਉਹ ਕੁਛ ਨਹੀਂ ਕਰਾ ਸਕੇ, ਜਿਹੜਾ ਕੁਛ ਤੁਸੀਂ ਕਰਾਉਣਾ ਤੁਸੀਂ ਕਰਾ ਲਓ, ਅਸੀਂ ਮਾਸਟਰ ਜੀ ਦੇ ਨਾਲ ਆ, ਜੇ ਤੁਸੀਂ ਕੋਈ ਕਾਰਵਾਈ ਕਰੋਗੇ ਤਾਂ ਅਸੀਂ ਤੁਹਾਨੂੰ ਦੇਖਾਂਗੇ ਜੀ। ਸਾਡੇ ਘਰੇ ਆ ਕੇ ਧਮਕੀਆਂ ਦੇ ਕੇ ਗਏ।
ਜੋ ਵੀ ਜੋ ਅ, ਆਰੋਪ ਲੱਗੇ ਨੇ ਸਾਰੇ ਝੂਠੇ ਨੇ। ਮੈਂ ਕਿਸੇ ਨੂੰ ਦੇ ਕੁਝ ਵੀ ਨਹੀਂ ਮਾਰਿਆ।
ਔਰ ਇੱਕ ਉਹ ਆਰੋਪ ਲਗਾ ਰਹੇ ਨੇ ਕਿ ਤੁਸੀਂ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ।
ਮੈਂ ਕੋਈ ਧਮਕੀ ਨਹੀਂ ਦਿੱਤੀ ਸਰ।
ਕਿ ਡੰਡੇ ਵਾਲਾ ਮਸਲਾ ਕੀ ਸੀ?
ਡੰਡੇ ਵਾਲਾ ਮਸਲਾ ਸਰ ਕੋਈ ਨਹੀਂ ਸੀ, ਮੈਂ ਸਿਰਫ ਫਰਸ਼ ਤੇ ਮਾਰ ਰਿਹਾ ਸੀਗਾ, ਮੈਂ ਬੱਚੇ ਦੇ ਕੋਈ ਡੰਡਾ ਨਹੀਂ ਮਾਰਿਆ।